ਪੰਜ ਚੁਪਹਿਰਿਆਂ ਦੇ ਵਿੱਚ ਵਿੱਚ ਹੀ ਕਾਰਜ ਰਾਸ ਹੋ ਜਾਂਦੇ ਨੇ। ਦੁਕਾਨ ਦੀ ਵੀ ਦਿੱਕਤ ਸੀਗੀ, ਦੁਕਾਨ ਕੋਰਟ ਕੇਸ ਚੱਲਦਾ ਸੀ, ਕੇਸ ਤੋਂ ਵੀ ਦੁਕਾਨ ਵਾਪਸ ਚਲੇ ਗਈ, ਤਾਂ ਵੀ ਕੋਈ ਦਿੱਕਤ ਨਹੀਂ। ਹਜੇ ਕੋਈ ਕਾਰੋਬਾਰ ਸੈੱਟ ਨਹੀਂ ਤੇ ਤਾਂ ਵੀ ਗੁਰੂ ਸਾਹਿਬ ਨੇ ਰੱਖਿਆ ਹੋਇਆ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਬਹੁਤ ਇੱਥੇ ਆ ਕੇ ਆਨੰਦਮਈ ਮਾਹੌਲ ਹੈ, ਸੰਗਤਾਂ ਦਾ ਸਹਿਯੋਗ ਮਿਲ ਰਿਹਾ। ਸਾਡੇ ਵੀ ਜਿਹੜੇ ਰੁਕੇ ਹੋਏ ਕਾਰਜ ਨੇ, ਉਹ ਵੀ ਜਲਦੀ ਪੂਰੇ ਹੋ ਰਹੇ ਨੇ ਔਰ ਹੋ ਜਾਣੇ ਨੇ। ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਕਿਰਪਾ ਹੈ ਸੰਗਤ ਤੇ ਕਿ ਜਿਹੜਾ ਐਡਾ ਦਰਬਾਰ 'ਚ ਰੌਣਕ ਲੱਗਦੀ ਹੈ, ਸੰਗਤ ਦਾ ਸਹਿਯੋਗ, ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆ ਰਹੀਆਂ, ਜਿੱਥੇ ਕੋਈ ਸੋਚ ਵੀ ਨਹੀਂ ਸੰਗਤਾਂ, ਬਹੁਤ ਦੂਰ ਤੋਂ ਸੰਗਤ ਆ ਰਹੀ ਹੈ ਔਰ ਸੰਗਤਾਂ ਦੇ ਸਾਰੇ ਕਾਰਜ ਰਾਸ ਹੋ ਰਹੇ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਕਾਰਜ ਰਾਸ ਹੁੰਦੇ ਵੀ ਰਹਿਣਗੇ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਪਿਆਰਾ ਮਾਹੌਲ ਹੈ ਜੀ, ਬਹੁਤ ਸੰਗਤ ਦਾ ਸਹਿਯੋਗ ਹੈ। ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਹੈ ਕਿ ਸਾਡੇ ਜਿਹੜੇ ਵੀ ਰੁਕੇ ਹੋਏ ਕਾਰਜ ਨੇ, ਸਾਰੇ ਰਾਸ ਹੋ ਰਹੇ ਨੇ।
ਹੂੰ।
ਪੰਜ ਚੁਪਹਿਰਿਆਂ ਦੇ ਵਿੱਚ ਵਿੱਚ ਹੀ ਕਾਰਜ ਰਾਸ ਹੋ ਜਾਂਦੇ ਨੇ। ਦੁਕਾਨ ਦੀ ਵੀ ਦਿੱਕਤ ਸੀਗੀ, ਦੁਕਾਨ ਕੋਰਟ ਕੇਸ ਚੱਲਦਾ ਸੀ, ਕੇਸ ਤੋਂ ਵੀ ਦੁਕਾਨ ਵਾਪਸ ਚਲੇ ਗਈ, ਤਾਂ ਵੀ ਕੋਈ ਦਿੱਕਤ ਨਹੀਂ। ਹਜੇ ਕੋਈ ਕਾਰੋਬਾਰ ਸੈੱਟ ਨਹੀਂ ਤੇ ਤਾਂ ਵੀ ਗੁਰੂ ਸਾਹਿਬ ਨੇ ਰੱਖਿਆ ਹੋਇਆ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਬਹੁਤ ਇੱਥੇ ਆ ਕੇ ਆਨੰਦਮਈ ਮਾਹੌਲ ਹੈ, ਸੰਗਤਾਂ ਦਾ ਸਹਿਯੋਗ ਮਿਲ ਰਿਹਾ। ਸਾਡੇ ਵੀ ਜਿਹੜੇ ਰੁਕੇ ਹੋਏ ਕਾਰਜ ਨੇ, ਉਹ ਵੀ ਜਲਦੀ ਪੂਰੇ ਹੋ ਰਹੇ ਨੇ ਔਰ ਹੋ ਜਾਣੇ ਨੇ।
ਕਿੰਨਾ ਕੁ ਵਿਸ਼ਵਾਸ ਬਾਬਾ ਦੀਪ ਸਿੰਘ ਦੇ ਵਿੱਚ ਹੈਗਾ? ਕਿਉਂਕਿ ਕਹਿੰਦੇ ਨੇ ਜਦੋਂ ਇੱਥੇ ਇੱਕ chaupehra sahib ਕੱਟ ਕਰਦੇ ਆ, ਸੇਵਾ ਕਰਦੇ ਆ, ਤਾਂ ਜੇਕਰ ਦੂ- ਜੀਵਨ ਦੇ ਵਿੱਚ ਕੋਈ ਵੀ ਦੁੱਖ ਹੁੰਦਾ ਨਾ, ਬਾਬਾ ਦੀਪ ਸਿੰਘ ਜੀ ਕੱਟਣਾ ਸ਼ੁਰੂ ਕਰ ਦਿੰਦੇ ਨੇ ਵੀ ਆਪਣੀ ਜਿਹੜੀ ਸੰਗਤ ਹੈ ਨਾ, ਉਹਨੂੰ ਦੁਖੀ ਨਹੀਂ ਦੇਖ ਸਕਦੇ।
ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਕਿਰਪਾ ਹੈ ਸੰਗਤ ਤੇ ਕਿ ਜਿਹੜਾ ਐਡਾ ਦਰਬਾਰ 'ਚ ਰੌਣਕ ਲੱਗਦੀ ਹੈ, ਸੰਗਤ ਦਾ ਸਹਿਯੋਗ, ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆ ਰਹੀਆਂ, ਜਿੱਥੇ ਕੋਈ ਸੋਚ ਵੀ ਨਹੀਂ ਸੰਗਤਾਂ, ਬਹੁਤ ਦੂਰ ਤੋਂ ਸੰਗਤ ਆ ਰਹੀ ਹੈ ਔਰ ਸੰਗਤਾਂ ਦੇ ਸਾਰੇ ਕਾਰਜ ਰਾਸ ਹੋ ਰਹੇ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਕਾਰਜ ਰਾਸ ਹੁੰਦੇ ਵੀ ਰਹਿਣਗੇ।
ਬਿਲਕੁਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਪਿਆਰਾ ਮਾਹੌਲ ਹੈ ਜੀ, ਬਹੁਤ ਸੰਗਤ ਦਾ ਸਹਿਯੋਗ ਹੈ। ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਹੈ ਕਿ ਸਾਡੇ ਜਿਹੜੇ ਵੀ ਰੁਕੇ ਹੋਏ ਕਾਰਜ ਨੇ, ਸਾਰੇ ਰਾਸ ਹੋ ਰਹੇ ਨੇ।
ਹੂੰ।
ਪੰਜ ਚੁਪਹਿਰਿਆਂ ਦੇ ਵਿੱਚ ਵਿੱਚ ਹੀ ਕਾਰਜ ਰਾਸ ਹੋ ਜਾਂਦੇ ਨੇ। ਦੁਕਾਨ ਦੀ ਵੀ ਦਿੱਕਤ ਸੀਗੀ, ਦੁਕਾਨ ਕੋਰਟ ਕੇਸ ਚੱਲਦਾ ਸੀ, ਕੇਸ ਤੋਂ ਵੀ ਦੁਕਾਨ ਵਾਪਸ ਚਲੇ ਗਈ, ਤਾਂ ਵੀ ਕੋਈ ਦਿੱਕਤ ਨਹੀਂ। ਹਜੇ ਕੋਈ ਕਾਰੋਬਾਰ ਸੈੱਟ ਨਹੀਂ ਤੇ ਤਾਂ ਵੀ ਗੁਰੂ ਸਾਹਿਬ ਨੇ ਰੱਖਿਆ ਹੋਇਆ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਬਹੁਤ ਇੱਥੇ ਆ ਕੇ ਆਨੰਦਮਈ ਮਾਹੌਲ ਹੈ, ਸੰਗਤਾਂ ਦਾ ਸਹਿਯੋਗ ਮਿਲ ਰਿਹਾ। ਸਾਡੇ ਵੀ ਜਿਹੜੇ ਰੁਕੇ ਹੋਏ ਕਾਰਜ ਨੇ, ਉਹ ਵੀ ਜਲਦੀ ਪੂਰੇ ਹੋ ਰਹੇ ਨੇ ਔਰ ਹੋ ਜਾਣੇ ਨੇ।
ਕਿੰਨਾ ਕੁ ਵਿਸ਼ਵਾਸ ਬਾਬਾ ਦੀਪ ਸਿੰਘ ਦੇ ਵਿੱਚ ਹੈਗਾ? ਕਿਉਂਕਿ ਕਹਿੰਦੇ ਨੇ ਜਦੋਂ ਇੱਥੇ ਇੱਕ chaupehra sahib ਕੱਟ ਕਰਦੇ ਆ, ਸੇਵਾ ਕਰਦੇ ਆ, ਤਾਂ ਜੇਕਰ ਦੂ- ਜੀਵਨ ਦੇ ਵਿੱਚ ਕੋਈ ਵੀ ਦੁੱਖ ਹੁੰਦਾ ਨਾ, ਬਾਬਾ ਦੀਪ ਸਿੰਘ ਜੀ ਕੱਟਣਾ ਸ਼ੁਰੂ ਕਰ ਦਿੰਦੇ ਨੇ ਵੀ ਆਪਣੀ ਜਿਹੜੀ ਸੰਗਤ ਹੈ ਨਾ, ਉਹਨੂੰ ਦੁਖੀ ਨਹੀਂ ਦੇਖ ਸਕਦੇ।
ਇਹ ਗੁਰੂ ਸਾਹਿਬ ਜੀ ਦੀ ਬਹੁਤ ਵੱਡੀ ਕਿਰਪਾ ਹੈ ਸੰਗਤ ਤੇ ਕਿ ਜਿਹੜਾ ਐਡਾ ਦਰਬਾਰ 'ਚ ਰੌਣਕ ਲੱਗਦੀ ਹੈ, ਸੰਗਤ ਦਾ ਸਹਿਯੋਗ, ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆ ਰਹੀਆਂ, ਜਿੱਥੇ ਕੋਈ ਸੋਚ ਵੀ ਨਹੀਂ ਸੰਗਤਾਂ, ਬਹੁਤ ਦੂਰ ਤੋਂ ਸੰਗਤ ਆ ਰਹੀ ਹੈ ਔਰ ਸੰਗਤਾਂ ਦੇ ਸਾਰੇ ਕਾਰਜ ਰਾਸ ਹੋ ਰਹੇ ਨੇ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਕਾਰਜ ਰਾਸ ਹੁੰਦੇ ਵੀ ਰਹਿਣਗੇ।
ਬਿਲਕੁਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।